ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਬਰਸਾਤ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪਾਣੀ ਹੋਇਆ ਪਿਆ ਹੈ ਗੁਰਦਾਸਪੁਰ ਸ਼ਹਿਰ ਦੀਆਂ ਗਲੀਆਂ 'ਚ। ਪਰ ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਦੇ ਵਿੱਚ ਇਸ ਸਮੇਂ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਿਮਾਚਲ, ਜੰਮੂ ਕਸ਼ਮੀਰ ਤੇ ਨਾਲ ਦੀ ਨਾਲ ਉੱਤਰਾਖੰਡ ਵਰਗੇ ਪਹਾੜੀ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਲੈਂਡ ਸਲਾਈਡਿੰਗ ਤੇ ਬਹੁਤ ਜ਼ਿਆਦਾ ਬਰਸਾਤਾਂ ਤੇ ਨਾਲ ਦੀ ਨਾਲ ਬੱਦਲ ਫਟਣ ਦੇ ਨਾਲ ਇਹਨਾਂ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਨੇ ਉਹ ਨੁਕਸਾਨ ਹੋਏ ਨੇ। ਵੱਡੇ ਵੱਡੇ ਨੁਕਸਾਨ ਜਿਹੜੇ ਨੇ ਪਹਾੜੀ ਖੇਤਰਾਂ ਦੇ ਵਿੱਚ ਹੋਏ ਨੇ। ਪਰ ਉੱਥੇ ਹੀ ਤੁਹਾਨੂੰ ਦੱਸ ਦਿੱਤੀ ਹੈ ਕਿ ਜਿੱਥੇ ਪਹਾੜੀ ਖੇਤਰਾਂ ਦੇ ਵਿੱਚ ਬੱਦਲ ਜ਼ਿਆਦਾ ਪੈਣ ਤੇ ਬੱਦਲ ਫਟਣ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਤੇ ਦਰਿਆਵਾਂ ਦੇ ਕੰਢਿਆਂ ਤੇ ਲੱਗਣ ਵਾਲੇ ਪਿੰਡਾਂ ਸ਼ਹਿਰਾਂ ਨੂੰ ਜਿਹੜਾ ਆ ਉਹ ਕਾਫੀ ਜ਼ਿਆਦਾ ਖਤਰਾ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਜਿਹੜਾ ਆ ਪਾਣੀ ਵੀ ਵੜਨਾ ਸ਼ੁਰੂ ਹੋ ਗਿਆ। ਜਿਵੇਂ ਕਿ ਅਸੀਂ ਪਿਛਲੀਆਂ ਖਬਰਾਂ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਬਹੁਤ ਸਾਰੇ ਬਿਆਸ ਦਰਿਆ ਦੇ ਕੰਢੇ ਤੇ ਵਸਣ ਵਾਲੇ ਲੋਕਾਂ ਤੇ ਸਤਲੁਜ ਦੇ ਕੰਢੇ ਤੇ ਵਸਣ ਵਾਲੇ ਲੋਕਾਂ, ਨਾਲ ਦੀ ਨਾਲ ਰਾਵੀ ਕੰਢੇ ਤੇ ਰਹਿਣ ਵਾਲੇ ਲੋਕਾਂ ਦੇ ਹਾਲਾਤ ਕਾਫੀ ਜ਼ਿਆਦਾ ਜਿਹੜੇ ਨੇ ਨਾਜ਼ੁਕ ਹੋ ਚੁੱਕੇ ਨੇ। ਬਹੁਤ ਜ਼ਿਆਦਾ ਉਹਨਾਂ ਨੂੰ ਪਾਣੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਜਿੱਥੇ ਤੁਹਾਨੂੰ ਦੱਸ ਦਈਏ ਕਿ ਪਾਣੀ ਦਰਿਆਵਾਂ ਦਾ ਨਹੀਂ ਪਹੁੰਚ ਸਕਦਾ, ਉੱਥੇ ਬਰਸਾਤ ਨੇ ਵੀ ਕੋਹਰਾਮ ਮਚਾਇਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹੜੀਆਂ ਕਿ ਇੱਕ ਬ੍ਰੇਕਿੰਗ ਨਿਊਜ਼ ਦੇ ਤਰ੍ਹਾਂ ਨਿਕਲਦੀਆਂ ਪਈਆਂ ਨੇ ਕਿ ਪੂਰੇ ਗੁਰਦਾਸਪੁਰ ਦੀਆਂ ਗਲੀਆਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਹੈ। ਜਿੱਥੇ ਤੁਹਾਨੂੰ ਦੱਸ ਦਈਏ ਕਿ ਪਾਣੀ ਲਗਾਤਾਰ ਗਲੀਆਂ ਦੇ ਵਿੱਚ ਫਿਰਦਾ ਪਿਆ ਆ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਰਸਾਤ ਵੀ ਰੁਕਣ ਦਾ ਨਾਂ ਨਹੀਂ ਲੈ ਰਹੀ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਤਗੜੀਆਂ ਬਰਸਾਤਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਪਾਣੀ ਬਰਸਾਤਾਂ ਦੇ ਨਾਲ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਖੜਿਆ ਮਿਲਦਾ ਪਿਆ ਆ। ਇਹਨੂੰ ਆਪਾਂ ਕੁਦਰਤੀ ਆਫਤ ਵੀ ਕਹਿ ਸਕਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਪਹਾੜੀ ਖੇਤਰਾਂ ਤੋਂ ਦਰਿਆਵਾਂ ਦੇ ਵਿੱਚ ਤੇ ਦਰਿਆਵਾਂ ਤੋਂ ਓਵਰਫਲੋ ਜਾਂ ਬੰਨ੍ਹ ਟੁੱਟਣ ਦੇ ਨਾਲ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ, ਜਿਹਦੇ ਨਾਲ ਮੋਟੇ ਨੁਕਸਾਨ ਜਿਹੜੇ ਆ ਪੰਜਾਬ ਦੇ ਵਿੱਚ ਦਿਖਦੇ ਪਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਪਾਣੀ ਜਿਹੜਾ ਆ ਦਰਿਆਵਾਂ ਦਾ ਨਹੀਂ ਪਹੁੰਚਿਆ, ਉੱਥੇ ਬਰਸਾਤ ਨੇ ਹੜ੍ਹਾਂ ਵਰਗੀ ਸਥਿਤੀ ਜਿਹੜੀ ਹੈ ਬਣਾ ਦਿੱਤੀ ਹੈ। ਲਗਾਤਾਰ ਬਰਸਾਤਾਂ ਹੋਣ ਕਾਰਨ ਗੁਰਦਾਸਪੁਰ ਸ਼ਹਿਰ ਵਰਗੇ ਜਿਹੜੇ ਨੇ ਉਹ ਵੀ ਡੁੱਬਦੇ ਫਿਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਕਾਫੀ ਜ਼ਿਆਦਾ ਜਿਹੜਾ ਆ ਉਹ ਪਾਣੀ ਸੜਕਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਘਰਾਂ ਦੇ ਵਿੱਚ ਵੀ ਵੜਨਾ ਸ਼ੁਰੂ ਹੋ ਗਿਆ। ਬਰਸਾਤ ਇੰਨੀ ਜ਼ਿਆਦਾ ਜਿਹੜੀ ਏ ਉਹ ਕੋਹਰਾਮ ਮਚਾ ਰਹੀ ਏ। ਭਾਰੀ ਬਰਸਾਤ ਕਾਰਨ ਲੋਕ ਕਾਫੀ ਜ਼ਿਆਦਾ ਦੁਖੀ ਤੇ ਪਰੇਸ਼ਾਨ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਕੁਦਰਤੀ ਆਫਤ ਦੇ ਨਾਲ ਲੜਨਾ ਜਾਂ ਉਹਦਾ ਸਾਹਮਣਾ ਕਰਨਾ ਆਮ ਇਨਸਾਨ ਦੇ ਵੱਸੋਂ ਬਾਹਰ ਏ ਤੇ ਜੇਕਰ ਅਸੀਂ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਉਹ ਵੀ ਆਮ ਇਨਸਾਨਾਂ ਦੇ ਵਿੱਚ ਹੀ ਆਉਂਦੇ ਨੇ, ਪਰ ਕੀ ਕਰ ਸਕਦੇ ਨੇ, ਉਹ ਵੀ ਨਹੀਂ ਲੜ ਸਕਦੇ ਇਹਨਾਂ ਚੀਜ਼ਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅਸੀਂ ਬੇਸ਼ੱਕ ਕੋਸ਼ਿਸ਼ ਕਰ ਲਈਏ, ਅਸੀਂ ਬੇਸ਼ੱਕ ਲੱਖਾਂ ਕੋਸ਼ਿਸ਼ਾਂ ਕਰ ਲਈਏ ਕਿ ਇਸ ਬਰਸਾਤ ਤੋਂ ਬਚਿਆ ਜਾ ਸਕੇ, ਇਸ ਕੋਹਰਾਮ ਤੋਂ ਬਚਿਆ ਜਾ ਸਕੇ ਤੇ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਗੁਹਾਰਾਂ ਵੀ ਲਗਾਉਂਦੇ ਹਾਂ ਤੇ ਬਹੁਤ ਸਾਰੇ ਲੋਕ ਕੈਮਰੇ ਅੱਗੇ ਆਣ ਕੇ ਬੋਲ ਵੀ ਦਿੰਦੇ ਨੇ ਕਿ ਪ੍ਰਸ਼ਾਸਨ ਦੀਆਂ ਗਲਤੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਕੁਦਰਤੀ ਆਫਤ ਇੱਕਦਮ ਆ ਜਾਂਦੀ ਹੈ ਜਾਂ ਕੁਦਰਤ ਇੱਕਦਮ ਆਪਣਾ ਰੂਪ ਜਿਹੜਾ ਆ ਉਹ ਖਤਰਨਾਕ ਵਾਲਾ ਵਿਖਾ ਦਿੰਦੀ ਹੈ ਤੇ ਉੱਥੇ ਪ੍ਰਸ਼ਾਸਨ ਦੀ ਗਲਤੀ ਕੱਢਣਾ ਵੀ ਬੇਫਜ਼ੂਲ ਲੱਗਦੀ ਹੈ, ਕਿਉਂਕਿ ਪ੍ਰਸ਼ਾਸਨ ਦੀ ਗਲਤੀ ਕੱਢਣ ਨਾਲ ਕੋਈ ਵੀ ਹੱਲ ਨਹੀਂ ਹੋਣ ਵਾਲਾ, ਕਿਉਂਕਿ ਇਹ ਜੋ ਬਰਸਾਤਾਂ ਜਾਂ ਬੱਦਲਾਂ ਦਾ ਫਟਣਾ ਜਾਂ ਦਰਿਆਵਾਂ ਦੇ ਵਿੱਚ ਪਾਣੀ ਭਰ ਜਾਣਾ, ਇਹਦੇ 'ਚ ਪ੍ਰਸ਼ਾਸਨ ਦੀ ਕੀ ਗਲਤੀ ਹੈ? ਪ੍ਰਸ਼ਾਸਨ ਆਪਣਾ ਜ਼ੋਰ ਲਗਾ ਵੀ ਲਵੇ ਤਾਂ ਵੀ ਇਹਨਾਂ ਨੂੰ ਰੋਕਣ ਦੇ ਵਿੱਚ ਅਸਮਰਥ ਹੀ ਰਹੇਗਾ, ਕਿਉਂਕਿ ਇਹ ਕੁਦਰਤ ਦਾ ਕਾਰਨਾਮਾ ਹੈ ਤੇ ਕੁਦਰਤੀ ਕਾਰਨਾਮਿਆਂ ਦੇ ਨਾਲ ਨਾ ਤੁਸੀਂ ਕਦੇ ਲੜ ਸਕਦੇ ਹੋ, ਨਾ ਤੁਸੀਂ ਕਦੀ ਉਹਨਾਂ ਨੂੰ ਡੱਕ ਸਕਦੇ ਹੋ। ਜੋ ਹੋਣਾ ਹੈ ਕੁਦਰਤ ਵੱਲੋਂ, ਉਹਨੂੰ ਕਦੇ ਵੀ ਤੁਸੀਂ ਡੱਕ ਨਹੀਂ ਸਕਦੇ। ਈਵਨ ਕਿ ਤੁਸੀਂ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਵੀ ਚੁੱਕੇ ਹੋ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਕਿ ਤੁਸੀਂ ਇਸ ਦੇ ਉੱਤੇ ਆਪਣਾ ਵਿਚਾਰ ਕੀ ਰੱਖਦੇ ਹੋ। ਰਿਪੋਰਟਿੰਗ ਕਰਦੇ, ਵੀਡੀਓ ਬਣਾਉਂਦੇ ਪੱਤਰਕਾਰ ਦੇ ਨਾਲ ਆਮ ਬੰਦੇ ਨੇ ਕੀ ਕਿਹਾ, ਉਹ ਵੀ ਆਪਾਂ ਸੁਣ ਲੈਂਦੇ ਹਾਂ।
ਮਲਹੋਤਰਾ।
ਕੀ ਕਹਿਣਾ ਚਾਹੋਗੇ?
ਮੈਂ ਸਦਰ ਬਾਜ਼ਾਰ ਦਾ ਵਾਸੀ ਹਾਂ, ਰਹਿਣ ਵਾਲਾ। ਇੱਥੇ ਕਾਫੀ ਦੇਰ ਤੋਂ ਪਾਣੀ ਹੈ ਨਾ, ਮਾਮੂਲੀ ਕੁ ਬਾਰਿਸ਼ ਹੁੰਦੀ ਹੈ, ਨਾਲ ਹੀ ਇਕੱਠਾ ਹੋ ਜਾਂਦਾ। ਸਾਡੇ ਕਈ ਸਕੂਟਰ, ਕੋਈ ਗੱਡੀਆਂ, ਉਹਨਾਂ ਵਿੱਚ ਤੱਕ ਚੱਲ ਜਾਂਦਾ ਪਾਣੀ। ਇਹ ਸਮੱਸਿਆ ਨਾ ਬੜੀ ਦੇਰ ਦੀ ਹੈ। ਅਸੀਂ ਤੇ ਗੌਰਮੈਂਟ ਨੂੰ ਕਹਿ ਕਹਿ ਕੇ ਵੀ ਥੱਕ ਗਏ ਹਾਂ। ਇਹਦਾ ਕੋਈ ਹੱਲ ਕੱਢਣਾ ਚਾਹੀਦਾ ਉਹਨਾਂ ਨੂੰ, ਗੌਰਮੈਂਟ ਨੂੰ। ਇਹਦੇ ਵਿੱਚ ਇਹ ਗੱਲ ਹੈ, ਇੱਥੇ ਜਿਵੇਂ ਹੈਗਾ ਬਿਮਾਰੀ ਦਾ ਘਰ ਹੈ, ਇੰਨਾ ਪਾਣੀ ਇਕੱਠਾ ਹੋ ਜਾਂਦਾ ਨਾਲਿਆਂ 'ਚ। ਇਹ ਵੀ ਇਹਨਾਂ ਦਾ ਮਸਲਾ ਹੋਣਾ ਚਾਹੀਦਾ ਵੀ ਨਾਲਾ ਸਾਫ਼ ਹੋਣੇ ਚਾਹੀਦੇ ਇਹ। ਪਰ ਇੱਥੇ ਨਾ ਕੋਈ ਰੂਈ ਪਈ ਦੇ ਕੰਨਾਂ 'ਚ ਸਭ ਦੇ। ਇੱਥੇ ਬਸ ਪੈਸੇ ਚਾਹੀਦੇ, ਹੋਰ ਕੁਛ ਨਹੀਂ ਚਾਹੀਦਾ। ਪਬਲਿਕ ਜਾਂਦੀ ਜਾਂਦੀ ਰਵੇ, ਕੋਈ ਗੱਲ ਹੀ ਨਹੀਂ।
ਕੀ ਪਰਮਾਨੈਂਟ ਹੱਲ ਕੀ ਲੱਗਦਾ ਇਹਦਾ, ਇਸ ਸਮੱਸਿਆ ਦਾ?
ਪਰਮਾਨੈਂਟ ਹੱਲ ਹੋਇਆ ਹੋਵੇ ਵੀ ਥੋੜੀ ਕੁ ਸੜਕ ਦੀ ਉਚਾਈ ਹੋ ਜਾਵੇ ਮਾਮੂਲੀ ਕੁ, ਘਰਾਂ 'ਚ ਨਾ ਜਾਵੇ ਪਾਣੀ, ਜਿਹੜਾ ਬਿਲਕੁਲ ਨਿਕਾਸੀ ਜਾਵੇ, ਰਿੜਦਾ ਜਾਵੇ ਪਾਣੀ ਦੂਜੀ ਸੜਕ ਵੱਲ ਨੂੰ।